ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਸੋ ਹੁਣ ਆਪਾਂ ਆਏ ਆ ਸੇਵਾ। ਅੱਜ ਆਪਾਂ ਚੱਲੇ ਆ ਰਮਦਾਸ ਅਜਨਾਲੇ ਵਾਲੀ ਸਾਈਡ ਤੇ ਪਿੰਡੋਂ ਆਪਣੀ ਟਰਾਲੀ ਆ ਚੁੱਕੀ ਆ ਤੇ ਟਰਾਲੀ ਵਿੱਚ ਸਮਾਨ ਆ, ਜਿਵੇਂ ਕਿ ਕੱਪੜੇ ਹੋ ਗਏ, ਬੱਚਿਆਂ ਦੇ ਕੱਪੜੇ, ਲੇਡੀਜ਼ ਕੱਪੜੇ। ਬਾਕੀ ਆਏ ਨੇ ਅਭੀ ਜੀ, ਅਭੀ ਹੈ ਨਾ?
ਹਾਂਜੀ ਜੀ।
ਤੇ ਦੇਖ ਸਕਦੇ ਹੋ। ਇੱਥੇ ਆਪਣੀ ਦੂਜੀ ਟਰਾਲੀ ਵੀ ਆ ਚੁੱਕੀ ਹੈ, ਜਿਹਦੇ ਅੰਦਰ ਆਪਣੇ ਟਰਾਲੀ ਦੇ ਅੰਦਰ ਰਾਸ਼ਨ ਹੈਗਾ ਵਾ, ਕਿਉਂਕਿ ਆਪਣੇ ਕੋਲ ਸੁੱਕੇ ਕੱਪੜੇ ਆ ਤੇ ਇਹਨਾਂ ਕੋਲ ਆ ਰਾਸ਼ਨ, ਜੋ ਕਿ ਇਹ ਵੰਡਣਗੇ ਅੱਗੇ ਰਮਦਾਸ ਵਾਲੀ ਸਾਈਡ। ਦੇਖ ਸਕਦੇ ਹੋ ਅੰਦਰ। ਫਿਲਹਾਲ ਆਪਾਂ ਲਈ ਆ ਬ੍ਰੇਕ, ਜਿੱਥੇ ਆਪਾਂ ਚਾਹ ਪਾਣੀ ਤੇ ਬਿਸਕੁਟ ਛਕੇ ਆ, ਕਿਉਂਕਿ ਰਾਹ ਵਿੱਚ ਕਈ ਵੀਰਾਂ ਨੇ ਲੰਗਰ ਲਗਾਏ ਹੁੰਦੇ ਆ, ਜਿਹੜੇ ਜਿਹੜੇ ਵੀਰ ਸੇਵਾ ਲਈ ਜਾਂਦੇ ਆ ਟਰਾਲੀਆਂ 'ਤੇ। ਤੇ ਇਹ ਆਪਣੀ ਆ ਦੂਜੀ ਟਰਾਲੀ, ਇਹ ਵੀ ਬੰਦੇ ਚਾਹ ਛਕ ਰਹੇ ਆ ਤੇ ਦੇਖ ਸਕਦੇ ਹੋ ਸਾਹਮਣੇ ਲੰਗਰ ਲੱਗਾ ਹੋਇਆ ਤੇ ਪੰਜਾਬ ਪੰਜਾਬ ਹੀ ਆ, ਕਿਉਂਕਿ ਲੰਗਰ ਲਾਉਂਦੇ ਆ। ਤੇ ਇਹ ਦੇਖ ਸਕਦੇ ਹੋ ਵੀਰ ਆਪਣੇ, ਤੇ ਉਹ ਦੇਖ ਸਕਦੇ ਹੋ ਸਾਹਮਣੇ ਜਿਨ੍ਹਾਂ ਨੇ ਵੀਰਾਂ ਨੇ ਸਾਡੇ ਲਈ ਲੰਗਰ ਲਾਇਆ ਵਾ ਰਸਤੇ 'ਚ। ਤੇ ਦੇਖ ਸਕਦੇ ਹੋ ਇੱਥੇ ਬਹੁਤ ਸਾਰੀਆਂ ਟਰਾਲੀਆਂ ਖੜ੍ਹੀਆਂ ਕੀਤੀਆਂ ਇਹਨਾਂ ਨੇ, ਜਿੱਦਾਂ ਕਿ ਪੱਠਿਆਂ ਦੀ ਟਰਾਲੀ, ਰਾਸ਼ਨ ਦੀ ਟਰਾਲੀ, ਕੱਪੜਿਆਂ ਦੀ ਟਰਾਲੀ। ਤੇ ਅਸੀਂ ਵੀ ਖਲੋ ਕੇ ਇੱਥੇ ਆਪਾਂ ਚਾਹ ਪਾਣੀ ਛਕਿਆ, ਲੰਗਰ ਛਕਿਆ। ਇਸ ਵਕਤ ਆਪਾਂ ਕਲਾਨੌਰ ਤੋਂ ਅਗਲੇ ਪਿੰਡਾਂ 'ਚ ਖੜ੍ਹੇ ਹਾਂ। ਦੇਖ ਸਕਦੇ ਹੋ ਪਾਣੀ ਇੱਥੇ ਚਾਰ ਦਿਨਾਂ ਬਾਅਦ ਸੁੱਕਿਆ ਤੇ ਝੋਨੇ ਦੀ ਫਸਲ ਦੇਖ ਸਕਦੇ ਹੋ ਤੁਸੀਂ, ਰੰਗ ਤੋਂ ਪਤਾ ਲਗਾ ਸਕਦੇ ਹੋ ਕਿ ਕਿੰਨਾ ਬਰਬਾਦ ਹੋਇਆ ਏਰੀਆ। ਇੱਥੇ ਆਪਾਂ ਹੁਣ ਫੇਰ ਚਾਹ ਤੇ ਬ੍ਰੈਡ ਦਾ ਲੰਗਰ ਛਕਿਆ ਵਾ। ਇਸ ਵਕਤ ਆਪਾਂ ਪਹੁੰਚੇ ਹਾਂ ਪਿੰਡ ਧਰਮਕੋਟ ਹਿੰਦੂਆਂ, ਜੋ ਕਿ ਆਪਣਾ ਸੇਵਾ ਲਈ ਪਹਿਲਾ ਪਿੰਡ ਹੈ ਆਪਣਾ, ਜੋ ਕਿ ਰਾਵੀ ਦੇ ਬਿਲਕੁਲ ਹੀ ਕੰਢੇ ਆ ਤੇ ਰਾਵੀ ਤੋਂ ਕੁਝ ਦੋ ਕੁ ਕਿਲੋਮੀਟਰ ਅੱਗੇ ਪਿੰਡ ਆ। ਤੇ ਇੱਥੇ ਵਾਕਈ ਲੋੜ ਸੀ ਸੁੱਕੇ ਕੱਪੜਿਆਂ ਦੀ। ਤੇ ਦੇਖ ਸਕਦੇ ਹੋ ਬੀਬੀਆਂ, ਬੱਚੇ, ਬੰਦੇ ਕਿੱਦਾਂ ਕੱਪੜੇ ਦੀ ਸੇਵਾ ਲੈ ਰਹੇ ਨੇ। ਤੇ ਆਪਣੇ ਜਿਹੜੇ
ਅੱਛਾ।
ਇੰਨਾ ਮਾੜਾ ਵਾਲੀ ਮਨੇਰੇ ਆ, ਡੰਗਰ ਰੱਸੀ ਵੱਢ ਕੇ ਕੱਢੇ ਸੀ।
ਕੀ ਨਾਂ ਪਿੰਡ ਦਾ?
ਪਿੰਡ ਦਾ ਨਾਂ ਧਰਮਕੋਟ ਪੱਤਣ।
ਧਰਮਕੋਟ ਪੱਤਣ।
ਹਾਂਜੀ।
ਇੱਥੋਂ ਪਾਣੀ ਕਿੱਥੋਂ ਟੁੱਟਦਾ ਹੈ?
ਇਹ ਆ ਆ ਸੜਕ ਲਾਗੋਂ ਬੰਨ ਜਿਹੜੇ ਇੱਕ ਟੁੱਟਾ।
ਅੱਛਾ।
ਹਾਂ।
ਕਿੰਨਾ ਕੁ ਨੁਕਸਾਨ?
ਬਹੁਤ ਜ਼ਿਆਦਾ।
ਫਸਲਬਾੜੀ?
ਕੋਈ ਰਿਹਾ ਹੀ ਨਹੀਂ ਤੇ।
ਅੱਛਾ।
ਪਸ਼ੂਆਂ ਦਾ ਚਾਰਾ ਚੂਰਾ ਹੀ ਭਿੱਜ ਗਿਆ ਸਾਰਾ।
ਪਸ਼ੂ ਡੰਗਰ ਸਾਰਾ ਬਰਬਾਦ ਹੋ ਪਹੁੰਚਿਆ ਨਹੀਂ ਹੁਣ ਤੁਹਾਡੇ ਕੋਲ?
ਨਹੀਂ ਆਉਂਦਾ ਆ।
ਆਉਂਦਾ।
ਹਾਂ, ਉਹਨਾਂ ਦੀ ਬਦੌਲਤ ਹੀ ਪਾਉਣ ਪੂਣ ਡਏ ਆ।
ਠੀਕ ਹੈ।
ਹੋਰ ਆਪਣਾ ਤੇ ਪੱਠਾ ਪੁੱਠਾ ਮਾਰਿਆ ਗਿਆ ਸਭ ਕੁਝ।
ਕੱਪੜਾ ਲੀੜਾ, ਰਾਸ਼ਨ ਪਹੁੰਚਿਆ?
ਆਉਂਦੀ ਆਉਂਦੀ ਆਉਂਦਾ ਸਮਾਨ।
ਆਉਣ ਡਿਆ।
ਹਾਂਜੀ, ਆ ਤੁਹਾਡੇ ਇਸ ਤਰ੍ਹਾਂ ਆਈ ਜਾਂਦਾ ਆ।
ਅੱਛਾ, ਚਲੋ ਠੀਕ ਹੈ।
ਹਾਂ,
ਨੁਕਸਾਨ ਬਹੁਤ ਹੋਇਆ ਨਾ?
ਨੁਕਸਾਨ ਬਹੁਤ ਜ਼ਿਆਦਾ। ਸਭ ਆ ਵੇਖ ਲਓ, ਅੰਦਰ ਹੀ ਬੈੱਡ ਸ਼ੈੱਡ ਸਭ ਖਤਮ ਹੋ ਗਿਆ, ਕਣਕ ਵੀ ਗਲ ਗਈ ਹੈ। ਇਹ ਨਾ ਹੁੰਦਾ ਵੀ ਇਹ ਤੇ ਆਟਾ ਭੁੱਖੇ ਮਰ ਜਾਣਾ।
ਇਹ ਜੀ ਜ਼ਿਲ੍ਹਾ ਗੁਰਦਾਸਪੁਰ ਦਾ ਪਿੰਡ ਧਰਮਕੋਟ ਅਸੀਂ ਪਹੁੰਚੇ ਹਾਂ।
ਤੁਹਾਡਾ ਪਿੰਡ ਕਿਹੜਾ?
ਇਹ ਧਰਮਕੋਟ ਵੱਜ ਜਾਂਦਾ ਹੈ।
ਧਰਮਕੋਟ। ਤੇ ਰਾਵੀ ਇੱਥੋਂ ਕਿੰਨੀ ਕੁ ਦੂਰ ਹੈ?
ਰਾਵੀ ਦੇ ਨਾਲ ਹੀ ਹੈ।
ਨਾਲ ਹੀ ਹੈ।
ਹਾਂਜੀ।
ਤੇ ਕਿੰਨਾ ਕਿੰਨਾ ਫੁੱਟ ਪਾਣੀ ਸੀ
ਉਹ ਨਹੀਂ ਆਹੀ ਦਿਖਦਾ ਪਿਆ ਸੀ, ਚਾਰ ਚਾਰ ਫੁੱਟ ਹੈਗਾ ਸੀ।
ਇੱਥੋਂ ਤੋਂ? ਇੰਨਾ ਨਹਾਉਣਾ ਨਾ ਜਿੰਨਾ ਨਾ ਆਹ ਪਾਸਾ ਡਾਰਕ ਡਾਰਕ ਹੈ।
ਹੂੰ। ਹਾਂਜੀ ਹਾਂਜੀ।
ਠੀਕ ਹੈ।
ਹੂੰ। ਆਓ ਚਾਹ ਚੂਹ ਚਾਹੀਏ, ਚਾਹ ਚੂਹ ਪੀਓਗੇ?
ਨਹੀਂ ਨਹੀਂ ਬਸ, ਨਹੀਂ ਨਹੀਂ ਬਸ, ਬੜਾ ਰਾਸ਼ਨ ਬੜਾ ਵਾ।
ਠੀਕ।
ਤੇ ਨਾਲ ਆਪਣੇ ਕੀ ਕੀ ਨੁਕਸਾਨ ਹੋਇਆ ਜ਼ਿਆਦਾ?
ਜ਼ਿਆਦਾ ਲੋਕਾਂ ਦੇ ਘਰਾਂ ਘਰਾਂ ਦੇ ਹੋਇਆ ਵੀ ਜਿੱਦਾਂ ਮੰਨ ਲਾ ਹੁਣ ਮਿੱਟੀ ਮੁੱਟੀ ਥੱਲੇ ਬਹਿ ਗਈ ਨਾ, ਉਹ ਘਰਾਂ ਦੇ ਹੁੰਦਾ, ਬਾਕੀ ਜਾਨ ਜੂਨ ਲੋਕਾਂ ਦੀ ਜਾਨ ਜੂਨ ਬਚ ਗਈ ਹੈ।
ਹਾਂਜੀ ਹਾਂਜੀ। ਘਰਾਂ 'ਚ ਤਰੇੜਾਂ ਤਰੂੜਾਂ ਆ ਗਈਆਂ ਹੋਣੀਆਂ। ਠੀਕ ਹੈ।
ਹਾਂਜੀ। ਤੁਸੀਂ ਆਪ ਹੀ ਵੇਖਣ ਦੇ ਹਾਲਾਤ, ਧੁੱਸੀਆਂ ਲੱਗ ਵੱਜੀਆਂ ਲੱਗੇ ਆਲੇ ਦੁਆਲੇ, ਉਹ ਟੁੱਟਣ ਕਰਕੇ।
ਹਾਂਜੀ ਹਾਂਜੀ। ਤੁਸੀਂ ਰੁੜ ਗਈਆਂ ਨਾ, ਬੰਨ ਬੁੰਨ ਟੁੱਟ ਗਏ ਹੋਣੇ।
ਹੂੰ, ਬੰਨ ਬੁੰਨ ਟੁੱਟ ਗਏ ਨਾ।
ਤੇ ਫੁੱਲ ਆਈ ਸੀ ਨਾ ਦਰਿਆ, ਪੂਰਾ ਫੁੱਲ ਸੀ?
ਪੂਰਾ ਫੁੱਲ ਹੀ, ਲੋਕਾਂ ਨੂੰ ਪਤਾ ਨਹੀਂ ਲੱਗਣ ਦਿੱਤਾ, ਇੱਕ ਮਿੰਟ ਵਿੱਚ ਹੀ ਸਾਰਾ ਕੁਝ ਕੰਮ ਉਹਨੇ ਕਰਤਾ।
ਕਿੰਨੀ ਤਰੀਕ ਪਾਣੀ ਆਇਆ ਸੀ ਭਲਾ?
ਇਹ ਸਤਾਈ ਤਰੀਕ ਨੂੰ ਆਇਆ।
ਸਤਾਈ ਤਰੀਕ।
ਹੂੰ।
ਪੱਚੀ ਤਰੀਕ ਤੋਂ ਆਪਣੇ ਮਾਧੋਪੁਰ ਟੁੱਟਿਆ ਸੀ, ਜਿੱਥੋਂ ਮੇਨ ਤੋਂ।
ਅੱਛਾ ਅੱਛਾ, ਤੁਹਾਡੇ ਉੱਧਰ ਟੁੱਟਿਆ ਹੈ?
ਤੁਹਾਡੇ ਪੁੱਜਦੇ ਪੁੱਜਦੇ ਸਤਾਈ ਤਰੀਕ ਆ ਨਾ?
ਸਾਡੇ ਇੱਥੇ ਹੂੰ, ਸਾਡੇ ਤੇ ਸਤਾਈ ਤੇ ਟੁੱਟਾ, ਸਾਨੂੰ ਪਤਾ ਨਹੀਂ ਲੱਗਾ, ਸਾਡੇ ਪਹਿਲਾਂ ਇੱਧਰ ਆਉਂਦਾ ਸੀ।
ਸਤਾਈ ਤਰੀਕ ਸਵੇਰੇ ਸਵੇਰੇ ਕਿੰਨੇ ਕੁ ਵਜੇ ਨਾਲ?
ਸਵੇਰੇ ਹਨੇਰੇ ਚਾਰ ਵਜੇ ਆ ਗਿਆ ਸੀ।
ਹਨੇਰੇ ਚਾਰ ਵਜੇ। ਤੇ ਲੋਕ ਉਦੋਂ ਸੁੱਤੇ ਹੋਣੇ ਆ ਸਾਰੇ, ਤੇ ਭਾਜੜਾਂ ਪੈ ਗਈਆਂ ਹੋਣੀਆਂ।
ਹੂੰ। ਆਹੋ। ਭਾਜੜਾਂ ਕਾਹਦੀਆਂ ਪਾਣੀ, ਲੋਕਾਂ ਫਿਰ ਆਪਣੇ ਆਪ ਨੂੰ ਬਚਾਇਆ, ਬਾਕੀ ਸਮਾਨ ਫਿਰ ਰਹਿਣ ਦਿੱਤਾ ਇੱਦਾਂ ਹੀ।
ਫਿਰ ਕਿੱਧਰ ਗਏ ਭਲਾ? ਲੱਗ ਗਏ ਉੱਚੇ ਪਿੰਡਾਂ 'ਚ?
ਨਹੀਂ ਨਹੀਂ, ਤਾਂ ਚੜ੍ਹ ਗਏ ਕੋਠੇ ਕਾਠਿਆਂ ਤੇ ਲੋਕਾਂ ਦੇ।
ਠੀਕ, ਫਿਰ ਬਚਾ ਰਿਹਾ ਉੱਦਾਂ।
ਬਚਾ ਹੀ ਰਿਹਾ ਉਹ।
ਇਹ ਪਿੰਡ 'ਚ ਅਸਲ 'ਚ ਲੋੜ ਆ ਕੱਪੜਿਆਂ ਦੀ। ਆਪਣੇ ਕੋਲ ਨਵੇਂ ਕੱਪੜੇ, ਬਿਸਕੁਟ, ਟਾਰਚਾਂ, ਓਡੋਮੋਸ, ਆਪਣੀ ਮੱਛਰਾਂ ਵਾਲੀਆਂ ਅਗਰਬੱਤੀਆਂ, ਕਛੂਆ ਛਾਪ ਤੇ ਹੋਰ ਵੀ ਬੜੀਆਂ ਵਸਤੂਆਂ ਹੈਗੀਆਂ ਵਾ, ਪਾਣੀ ਦੀ ਬੋਤਲਾਂ ਦੇਖ ਸਕਦੇ ਹੋ। ਤੇ ਆਪਣੇ ਕੋਲ ਰਾਸ਼ਨ ਵੀ ਹੈਗਾ ਥੋੜ੍ਹਾ ਬਹੁਤਾ। ਤੇ ਨਵੇਂ ਦੇਖ ਲਓ, ਫਰੈਸ਼ ਸੂਟ ਹੈ, ਦੇਖ ਸਕਦੇ ਹੋ। ਇਹ ਬਿਲਕੁਲ ਰਾਵੀ ਦੇ ਨਾਲ ਲੱਗਦਾ ਪਿੰਡ ਹੈ, ਜੋ ਕਿ ਰਮਦਾਸ ਦੇ ਨੇੜੇ ਆ, ਧਰਮਕੋਟ ਪੱਤਨਾ। ਦੇਖ ਸਕਦੇ ਹੋ, ਇਹਨਾਂ ਨੂੰ ਅਸਲ 'ਚ ਲੋੜ ਹੈ। ਦੇਖ ਸਕਦੇ ਹੋ, ਆਪਣੇ ਕੋਲ ਡਾਈਪਰ ਵੀ ਹੈਗੇ ਨੇ ਬੱਚਿਆਂ ਲਈ, ਨਵੀਆਂ ਪੈਂਟਾਂ ਦੇਖ ਸਕਦੇ ਹੋ।
ਮਿਲ ਜਾਣਗੇ ਇੱਕ ਇੱਕ ਕਰਕੇ, ਇੱਕ ਇੱਕ ਕਰਕੇ। ਕੀ ਲੈਣਾ, ਕੀ ਹੈ? ਲੋ ਲੋ, ਕਿੰਨੇ ਲੈਣਾ ਵੀਰੇ? ਇੱਧਰ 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 ਦਿੰਨੇ ਆ, ਦਿੰਨੇ ਆ। ਓਏ, ਇੱਕ ਇੱਕ ਕਰਕੇ, ਇੱਕ ਇੱਕ ਕਰਕੇ ਲਈ ਜਾਓ, ਲਈ ਜਾਓ, ਜਿੱਧਰੋਂ ਫੜੀ ਜਾਓ, ਫੜੀ ਜਾਓ ਸਾਰਿਆਂ ਨੇ, ਇੱਕ ਇੱਕ ਜੋੜੀ ਫੜੀ ਜਾਓ ਇੱਧਰੋਂ। ਓਏ, ਇੱਕ ਮਿੰਟ, ਇੱਧਰ ਸੱਦ ਲਈਏ। ਫੜੀ ਜਾਓ, ਫੜੀ ਜਾਓ, ਧੱਕਾ ਨਹੀਂ ਕਰੋ।
ਓ ਸੁੱਟੀ ਆ, ਸੁੱਟੀ ਆ।
ਸੁੱਟੀ ਜਾਓ ਤਾਂ ਖੁੱਲੇ ਹੀ। ਲਈ ਜਾਓ, ਲਈ ਜਾਓ। ਇੱਕ ਇੱਕ ਵਾਰ ਖੜੋ, ਇੱਕ ਇੱਕ ਵਾਰ, ਇੱਕ ਇੱਕ ਵਾਰ ਖੜੋ। ਉਧਰ ਵੀ ਇੱਕ ਇੱਕ ਵਾਰ ਖੜੋ, ਇੱਕ ਇੱਕ ਵਾਰ। ਇਸ ਵਕਤ ਆਪਾਂ ਰਾਵੀ ਦੇ ਜਿਹੜੇ ਬਿਲਕੁਲ ਕੰਢੇ ਜਿਹੜਾ ਪਿੰਡ ਹੈ ਧਰਮਕੋਟ ਪੱਤਣ, ਜਿਹੜਾ ਪੈਂਦਾ ਆਪਣੇ ਰਮਦਾਸ ਏਰੀਏ 'ਚ, ਜ਼ਿਲ੍ਹਾ ਗੁਰਦਾਸਪੁਰ, ਤੇ ਲਾਗੇ ਬਾਰਡਰ ਵੀ ਹੈ ਕੋਈ ਚਾਰ ਤੋਂ ਪੰਜ ਕਿਲੋਮੀਟਰ Pakistan ਦਾ ਕੋਰੀਡੋਰ ਦੇ ਸਾਈਡ ਹੈ। ਅਸੀਂ ਇੱਥੇ ਕੰਮ ਚੱਲ ਰਿਹਾ ਤੁਸੀਂ ਬੰਨਣ ਦਾ ਤੇ ਮਿੱਟੀ ਆ ਚੁੱਕੀ ਆ। ਇਸ ਵਕਤ ਆਪਾਂ ਖੜੇ ਆ ਪਿੰਡ ਧਰਮਕੋਟ ਦੇ ਚੈੱਕ ਪੋਸਟ ਤੇ, ਜਿੱਥੇ ਨਾਲ ਹੀ ਬਾਰਡਰ ਪੈਂਦਾ Pakistan ਦਾ। ਮੈਂ ਤੁਹਾਨੂੰ ਅੱਗੇ ਹੋ ਕੇ ਦੱਸਦਾ, ਇੱਥੇ ਚੈੱਕ ਪੋਸਟ ਜਿਹੜੀ ਇੱਕ ਕਿਲੋਮੀਟਰ ਅੱਗੇ ਪੈਂਦੀ ਆ, ਉੱਥੇ ਆਪਾਂ ਖੜੇ ਆ। ਆਹ ਦੇਖ ਸਕਦੇ ਆ, ਚੈੱਕ ਪੋਸਟ ਆ ਪੰਜਾਬ ਪੁਲਿਸ ਤੇ ਫੌਜੀਆਂ ਦੀ ਇੱਥੇ, ਕਿਉਂਕਿ ਨਾਲ ਹੀ ਬਾਰਡਰ ਲੱਗਦਾ ਰਾਵੀ ਤੋਂ ਪਾਰ। ਇੱਥੇ ਤੁਸੀਂ ਬੰਨਣ ਦਾ ਕੰਮ ਚੱਲ ਰਿਹਾ, ਮਿੱਟੀ ਪੈ ਰਹੀ ਹੈ, ਟਰਾਲੀਆਂ ਆ ਰਹੀਆਂ। ਜੇ ਸੇਵਾ ਕੋਈ ਕਰਨਾ ਚਾਹੁੰਦਾ ਕਰ ਸਕਦਾ।
ਯਾਰ ਮੈਂ ਗੱਲ ਲੱਗਾ ਯਾਰ, ਘਰ ਇਹਨਾਂ ਦੇਖਣਾ।